ਅਸੀਂ ਮੌਕੇ ਤੇ ਆਏ ਆ, ਇੱਕ ਲੜਕਾ ਆਇਆ ਰੋਹਿਤ ਨਾਂ ਦਾ, ਉਹਦੀ ਡੈੱਡ ਬੋਡੀ ਆ, ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਹੈ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਹੈ। ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜਿਹੜੀ ਕਰ ਰਹੇ ਆ।
ਕਿਹਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ?
ਦਾਖਲੇ ਪਿੰਡ ਦਾ।
ਕੀ ਲੱਗਦਾ ਸੀ ਇਹ ਲੜਕਾ ਤੁਹਾਡਾ?
ਮੇਰਾ ਬੇਟਾ ਜੀ।
ਕੀ ਗੱਲ ਹੋ ਗਈ ਜੀ?
ਤੇ ਪਤਾ ਨਹੀਂ ਮੈਨੂੰ ਕੋਈ ਫੋਨ ਦਾ ਦੋਸਤ ਹੈਗਾ ਇਹ ਕਹਿੰਦੇ ਇੱਥੇ ਰੌਲਾ ਪਿਆ ਵਾ, ਰੌਲਾ ਪਿਆ ਵਾ ਵੀ ਕੋਈ ਕਿਸੇ ਨੂੰ ਚੁੱਕ ਕੇ ਲੈ ਗਏ, ਚੁੱਕ ਕੇ ਲੈ ਗਏ। ਤੇ ਮੈਂ ਤੇ ਆਟੋ ਠੀਕ ਕਰਾਉਣ ਦਿਆ ਸੀ ਝੰਡੇ ਚੱਕ, ਮੈਂ ਉੱਥੋਂ ਦੌੜਾ ਹੀ ਆਇਆ, ਘਰ ਆ ਕੇ ਪੁੱਛਿਆ, ਘਰ ਤੇ ਕਹਿੰਦਾ ਨਹੀਂ ਲੱਭਣ। ਸੌ ਵੱਲ ਨੂੰ ਹਵੇਲੀਆਂ ਨੂੰ ਗਏ ਆ, ਉੱਥੇ ਰਸਤੇ 'ਚ ਕਿਸੇ ਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਵੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਬੋਰੀ 'ਚ ਪਾਇਆ ਦਾ, ਪਤਾ ਨਹੀਂ ਕੌਣ ਆ, ਕੁੜੀ ਆ ਕਿ ਮੁੰਡਾ ਵਾ। ਮੈਂ ਕਿਹਾ, ਕਿੱਧਰ ਨੂੰ ਗਏ? ਕਹਿੰਦੇ ਇੱਧਰ ਨੂੰ। ਮੈਂ ਕਿਹਾ, ਪਤਾ ਕੌਣ ਆ? ਕਹਿੰਦੇ ਮੁੰਡਾ ਇੱਕ। ਅਸੀਂ ਫੇਰ ਉਹਨਾਂ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ, ਹੌਲੀ ਹੌਲੀ ਫੋਟੋ ਕੱਢੀ ਤੇ ਘਰ ਚੱਲ ਗਏ। ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਵੀ ਏਦਾਂ ਏਦਾਂ ਗੱਲ ਆ। ਉਹ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲਜ ਗਿਆ ਹੋਇਆ, ਸਵੇਰ ਦਾ ਕਾਲਜ ਗਿਆ ਹੋਇਆ ਵਾ। ਠੀਕ ਹੈ ਜੀ, ਚਲੋ ਠੀਕ ਆ। ਉੱਥੇ ਰੌਲਾ ਪੈ ਗਿਆ, ਬੰਦੇ ਇਕੱਠੇ ਹੋ ਗਏ, ਗੱਲਾਂ ਕਰਦੇ ਕਰਦੇ ਮੁੜ ਕੇ ਜਦੋਂ ਉਹ ਮੁੰਡਾ ਕਹਿੰਦਾ ਮੈਂ ਫੋਨ ਕਰਦਾ ਉਹਨੂੰ ਵੀ ਤੂੰ ਕਿੱਥੇ ਆ। ਜਦੋਂ ਉਹਨੂੰ ਫੋਨ ਪੁੱਛਿਆ, ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਗਿਆ ਹੋਇਆ ਵਾਂ। ਇੱਕ ਪੁੱਤਰ ਆ ਤੇ ਇੱਕ ਮੇਰੀ ਬੇਟੀ ਹੈ, ਇਕੱਲਾ ਹੀ ਆ ਮੇਰਾ ਪੁੱਤਰ।
ਕਿੰਨੀ ਉਮਰ ਸੀ ਜੀ?
ਇਹ ਅਠਾਰਾਂ ਸਾਲ ਦੀ ਹੁਣ ਹੋਇਆ, ਅਠਾਰਾਂ ਸਾਲਾਂ ਦਾ।
ਹੁਣ ਪੁਲਿਸ ਕਾਰਵਾਈ ਕੀਤੀ ਤੇ?
ਪੁਲਿਸ ਆਈ ਹੈ ਜੀ, ਉਹ ਲੱਗੀ ਹੈ ਕਾਰਵਾਈ, ਉਦੋਂ ਦੇ ਲੱਗੇ ਹੋਏ ਆ, ਉਦੋਂ ਦੇ ਦੌੜ ਭੱਜ ਕਰਨ ਦੇ ਆ ਜੀ ਉਹ। ਜੀ ਦੇਖੋ ਹਾਲ ਤੇ ਇਨਸਾਫ ਚਾਹੀਦਾ। ਪਾਪਾ ਉਹਦੀ ਹੋ ਜਾ, ਪਾਪਾ ਭਲਸੀਆਂ ਦੀ ਹੋ ਜਾ, ਵੇਖ ਲਾ ਪੁੱਤ ਨੂੰ।
ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦੇਰ ਪਹਿਲਾਂ ਹੀ ਸਾਡੇ ਚੌਂਕੀ ਇੰਚਾਰਜ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ। ਅਸੀਂ ਮੌਕੇ ਤੇ ਆਏ ਆ, ਇੱਕ ਲੜਕਾ ਆਇਆ ਰੋਹਿਤ ਨਾਂ ਦਾ, ਉਹਦੀ ਡੈੱਡ ਬੋਡੀ ਆ, ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਹੈ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਹੈ। ਬਾਕੀ ਵੈਰੀਫਾਈ ਕਰ ਰਹੇ ਆ ਔਰ ਬਣਦੀ ਕਾਰਵਾਈ ਜਿਹੜੀ ਕਰ ਰਹੇ ਆ।
ਕਿਹਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ?
ਦਾਖਲੇ ਪਿੰਡ ਦਾ।
ਕਿੰਨੀ ਕੁ ਸਾਲ ਉਮਰ ਹੋਈ ਜੀ ਮੁੰਡੇ ਦੀ?
ਇਹ ਅਠਾਰਾਂ ਸਾਲ ਦੀ ਏਜ ਹੈ ਜੀ।
ਹੁਣ ਕੀ ਅੱਗੇ ਕਾਰਵਾਈ ਕੀਤੀ ਗਈ?
ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂਹ ਫਰਦਰ ਜਿਹੜੇ ਬੰਦਿਆਂ ਦੇ ਨਾਂ ਆਉਣਗੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਉਹਨਾਂ ਦੇ ਘਰ ਵੱਲੋਂ ਕੁਝ ਦੱਸਿਆ ਗਿਆ ਜੀ ਕੋਈ ਰੰਜਿਸ਼ ਵਗੈਰਾ?
ਅਜੇ ਦੱਸ ਰਹੇ ਆ ਜੀ, ਪੁੱਛ ਰਹੇ ਆ ਜੀ, ਗੱਲਬਾਤ ਚੱਲ ਰਹੀ ਹੈ।
ਠੀਕ।